ਲਓ ਜੀ, ਇੱਕ ਲੱਖ ਫੋਲੋਅਰ ਕੰਪਲੀਟ ਹੋਣ ਦੀ ਖੁਸ਼ੀ ਦੇ ਵਿੱਚ ਭੈਣਾਂ ਵਾਸਤੇ ਤੋਹਫੇ, ਸੱਤ ਸੌ ਪਚਾਨਵੇਂ ਰੁਪਏ ਦੇ ਸੂਟ। ਹਾਂਜੀ, ਸੱਤ ਸੌ ਪਚਾਨਵੇਂ ਵਾਲੇ ਦੇਣੇ ਆ ਚਾਰ ਸੌ ਪਚਾਨਵੇਂ ਚ। ਮਾਲ ਥੋੜਾ, ਜਲਦੀ ਜਲਦੀ ਬੁੱਕ ਕਰਾ ਦਿਓ, ਸਿੰਗਲ ਵੀ ਦੇਵਾਂਗੇ। ਪਿਓਰ ਖਾਦੀ ਕੈਮਰਿਕ ਦਾ ਸੂਟ ਆ ਜੀ, ਨਾਲ ਆ ਗਿਆ ਦੁਪੱਟਾ ਖਾਦੀ ਕੈਮਰਿਕ ਦਾ। ਵਾਹ ਜੀ ਵਾਹ, ਸਾਰੇ ਪੰਜਾਬ ਦਾ ਰੇਟ ਦਾ ਚੈਲੰਜ ਆ। ਸੂਟ ਹੈਗਾ ਸੱਤ ਸੌ ਪਚਾਨਵੇਂ ਵਾਲਾ, ਦੇਣਾ ਭੈਣਾਂ ਨੂੰ ਆਪਾਂ ਚਾਰ ਸੌ ਪਚਾਨਵੇਂ ਚ। ਲਓ ਜੀ ਲਓ, ਸਕਰੀਨਸ਼ਾਟ ਕਰ ਦਿਓ, ਜਲਦੀ ਤੋਂ ਪਹਿਲਾਂ ਬੁੱਕ ਕਰਾ ਦਿਓ। ਖੁਸ਼ਖਬਰੀ ਸਾਰੀਆਂ ਭੈਣਾਂ ਵਾਸਤੇ। ਲਓ ਜੀ, ਤਿੰਨ ਸੌ ਰੁਪਏ ਦਾ ਫਾਇਦਾ ਕਰਨ ਲੱਗਿਆ ਭੈਣਾਂ ਦਾ, ਤਿੰਨ ਸੌ ਰੁਪਏ ਦਾ ਚਾਰ ਸੌ ਪਚਾਨਵੇਂ ਲੱਗੂਗਾ। ਮਾਲ ਹੈਗਾ ਓਕੇ ਰਿਪੋਰਟ, ਸਕਰੀਨਸ਼ਾਟ ਕਰੀ ਚੱਲੋ, ਜਲਦੀ ਜਲਦੀ ਬੁੱਕ ਕਰਾ ਦਿਓ ਜੀ। ਖਾਦੀ ਕੈਮਰਿਕ ਦੇ ਸੂਟ ਆ ਜੀ, ਨਾਲ ਹੈਗਾ ਦੁਪੱਟੇ, ਰੇਟ ਦਾ ਖੁੱਲਾ ਚੈਲੰਜ ਆ ਜੀ। ਵਾਹ ਜੀ ਵਾਹ, ਕਿਆ ਬਾਤਾਂ ਜੀ। ਦੁਪੱਟਾ ਪੂਰਾ ਘੈਂਟ, ਓਕੇ ਰਿਪੋਰਟ ਗੱਲਬਾਤ ਆ ਤੇ ਮੈਂ ਕਹਿਣਾ ਚੀਜ਼ ਹੈਗੀ ਆ ਪੂਰੀ ਸਿਰਾ। ਤਿੰਨ ਸੌ ਰੁਪਏ ਦਾ ਭੈਣਾਂ ਦਾ ਕਰਨ ਲੱਗੇ ਆ ਫਾਇਦਾ। ਸੂਟ ਹੈਗਾ ਸੱਤ ਸੌ ਪਚਾਨਵੇਂ ਵਾਲਾ, ਸਿੰਗਲ ਸੂਟ ਵੀ ਕੋਰੀਅਰ ਕਰਾਂਗੇ। ਸਕਰੀਨਸ਼ਾਟ ਕਰਕੇ ਜਲਦੀ ਜਲਦੀ ਬੁੱਕ ਕਰਾ ਦਿਓ, ਸਿੰਗਲ ਸੂਟ ਵੀ ਕੋਰੀਅਰ ਕਰਾਂਗੇ ਜੀ। ਸੱਤ ਸੌ ਪਚਾਨਵੇਂ ਰੁਪਏ ਵਾਲਾ ਚਾਰ ਸੌ ਪਚਾਨਵੇਂ ਰੁਪਏ ਦੇ ਵਿੱਚ ਖੁੱਲਾ ਚੈਲੰਜ ਆ। ਸਾਰੇ ਪੰਜਾਬ ਦੀ ਰੇਟਾਂ ਦੀ ਫੁੱਲ ਗਾਰੰਟੀ ਹੈ ਜੀ। ਸਕਰੀਨਸ਼ਾਟ ਕਰੀ ਚੱਲੋ ਤੇ ਜਲਦੀ ਜਲਦੀ ਬੁੱਕ ਕਰਾ ਦਿਓ ਜੀ। ਵਾਹ ਜੀ ਵਾਹ, ਕਿਆ ਬਾਤਾਂ ਜੀ, ਓਕੇ ਰਿਪੋਰਟ ਗੱਲਬਾਤ ਆ। ਤੇ ਜਿਹੜੀਆਂ ਭੈਣਾਂ ਨੇ ਲੈਣੇ ਆ ਚਾਰ ਸੂਟ, ਚਾਰ ਸੂਟ ਦੇਵਾਂਗੇ ਉੱਨੀ ਸੌ ਰੁਪਏ ਦੇ ਵਿੱਚ। ਸਹੀ ਸੁਣਿਆ ਜੀ, ਚਾਰ ਸੂਟ ਉੱਨੀ ਸੌ।